ਦੋਸਤੋ, ਕਈ ਲੋਕਾਂ ਦੇ ਵਿੱਚ ਟੈਲੈਂਟ ਤਾਂ ਬਹੁਤ ਹੁੰਦਾ ਹੈ, ਪਰ ਲੋੜ ਹੁੰਦੀ ਉਹਨਾਂ ਨੂੰ ਥੋੜ੍ਹਾ ਜਿਹਾ ਅੱਗੇ ਲੈ ਕੇ ਆਉਣ ਦੀ। ਸਾਡੀ ਕੋਸ਼ਿਸ਼ ਇਹੀ ਹੁੰਦੀ, ਅਸੀਂ ਆਪਣੇ ਚੈਨਲ ਰਾਹੀਂ ਪੰਜਾਬ ਦੇ ਛੁਪੇ ਹੋਏ ਸਿਤਾਰਿਆਂ ਨੂੰ ਤੁਹਾਡੀ ਕਚਹਿਰੀ 'ਚ ਹਾਜ਼ਰ ਕਰਦੇ ਹਾਂ। ਸੋ ਤੁਸੀਂ ਵੀ ਆਪਣਾ ਫਰਜ਼ ਸਮਝ ਕੇ ਇਹਨਾਂ ਦੀ ਸਪੋਰਟ ਕਰਿਆ ਕਰੋ। ਅਸੀਂ ਕੋਈ ਵੀ ਇੱਦਾਂ ਦੀ ਵੀਡੀਓ ਨਹੀਂ ਅਪਲੋਡ ਕਰਦੇ ਜਿਹੜੀ ਤੁਹਾਨੂੰ ਦਰਸ਼ਕਾਂ ਨੂੰ ਬੋਰ ਕਰੇ। ਅਸੀਂ ਉਹੀ ਵੀਡੀਓ ਅਪਲੋਡ ਕਰਦੇ ਹਾਂ ਜਿਹਦੇ ਵਿੱਚ ਕੋਈ ਕਣਕੰਡਾ, ਜਿਹਦੇ ਵਿੱਚ ਕੋਈ ਤੱਤ ਹੁੰਦਾ, ਜਿਹਦੀ ਆਵਾਜ਼ ਸੋਹਣੀ ਹੁੰਦੀ ਹੈ। ਇਸ ਤਰ੍ਹਾਂ ਹੀ ਇਸ ਵੀਰ ਨੇ ਦੇਖੋ ਕਿੰਨੇ ਸੋਹਣੀ ਆਵਾਜ਼ ਦੇ ਵਿੱਚ ਗੀਤ ਗਾਇਆ। ਸੁਣ ਕੇ ਸਪੋਰਟ ਕਰਿਓ ਵੱਧ ਤੋਂ ਵੱਧ। ਦੇਖੋ ਤੁਸੀਂ ਪੂਰੀ ਵੀਡੀਓ, ਕਮੈਂਟ ਕਰਕੇ ਹੌਸਲਾ ਅਫਜ਼ਾਈ ਜ਼ਰੂਰ ਕਰੋ ਜੀ।
ਗਾਇਕੀ ਵਾਲੇ ਦੇਖ ਲੈ ਬੱਲੀਏ ਝੰਡੇ ਗੱਡ ਤੇ ਮੈਂ, ਦੇਖ ਮੜੰਗਾ ਪੈਂਦਾ ਮੇਰਾ ਫਿਲਮੀ ਐਕਟਰ ਤੇ। ਪਿੰਡ ਵਿੱਚ ਮੰਗਿਆ ਮਿਲਦਾ ਨਹੀਂ ਸੀ ਸਾਈਕਲ ਮਿੱਤਰਾਂ ਨੂੰ, ਹੁਣ ਤਾਂ ਗੱਭਰੂ ਸ਼ੋਅ ਵੀ ਲਾਉਂਦਾ ਹੈਲੀਕਾਪਟਰ ਤੇ। ਪਿੰਡ ਵਿੱਚ ਮੰਗਿਆ ਮਿਲਦਾ ਨਹੀਂ ਸੀ ਸਾਈਕਲ ਮਿੱਤਰਾਂ ਨੂੰ, ਹੁਣ ਤਾਂ ਗੱਭਰੂ ਸ਼ੋਅ ਵੀ ਲਾਉਂਦਾ ਹੈਲੀਕਾਪਟਰ ਤੇ। ਹੱਡ ਤੋੜਮੀ ਮਿਹਨਤ ਬਾਪੂ ਕਰਦਾ ਹੁੰਦਾ ਸੀ, ਪੜ੍ਹ ਲਿਖ ਕੇ ਕੁਝ ਬਣ ਜਾ ਮੈਨੂੰ ਲੜਦਾ ਹੁੰਦਾ ਸੀ। ਜੇ ਨਹੀਂ ਪੜ੍ਹਨਾ ਧੰਦਾ ਸਿੱਖ ਲਾ ਖੇਤੀਬਾੜੀ ਦਾ, ਜਦ ਪੈਲੀ ਵਾਹੁੰਦਾ ਮੈਨੂੰ ਰੱਖਦਾ ਨਾਲ ਟਰੈਕਟਰ ਤੇ। ਪਿੰਡ ਵਿੱਚ ਮੰਗਿਆ ਮਿਲਦਾ ਨਹੀਂ ਸੀ ਸਾਈਕਲ ਮਿੱਤਰਾਂ ਨੂੰ, ਹੁਣ ਤਾਂ ਗੱਭਰੂ ਸ਼ੋਅ ਵੀ ਲਾਉਂਦਾ ਹੈਲੀਕਾਪਟਰ ਤੇ। ਪਿੰਡ ਵਿੱਚ ਮੰਗਿਆ ਮਿਲਦਾ ਨਹੀਂ ਸੀ ਸਾਈਕਲ ਮਿੱਤਰਾਂ ਨੂੰ, ਹੁਣ ਤਾਂ ਗੱਭਰੂ ਸ਼ੋਅ ਵੀ ਲਾਉਂਦਾ ਹੈਲੀਕਾਪਟਰ ਤੇ। ਵਿੱਚ ਵਿਦੇਸ਼ਾਂ ਤੁਰ ਗਿਆ ਸੀ ਮੈਂ ਪੌਂਡ ਕਮਾਉਣ ਲਈ, ਬਾਪੂ ਸਿਰ ਜੋ ਚੜਿਆ ਸੀ ਉਹ ਕਰਜ਼ਾ ਲਾਉਣ ਲਈ। ਮਿਹਨਤ ਕਰਕੇ ਵੇਖ ਲੈ ਬੱਲੀਏ ਨਾਮ ਕਮਾ ਲਿਆ ਮੈਂ, ਪਿੰਡ ਵਿੱਚ ਕੋਠੀ ਪਾਤੀ ਜੋ ਸੰਤਾਲੀ ਸੈਕਟਰ ਤੇ। ਪਿੰਡ ਵਿੱਚ ਮੰਗਿਆ ਮਿਲਦਾ ਨਹੀਂ ਸੀ ਸਾਈਕਲ ਮਿੱਤਰਾਂ ਨੂੰ, ਹੁਣ ਤਾਂ ਗੱਭਰੂ ਸ਼ੋਅ ਵੀ ਲਾਉਂਦਾ ਹੈਲੀਕਾਪਟਰ ਤੇ। ਪਿੰਡ ਵਿੱਚ ਮੰਗਿਆ ਮਿਲਦਾ ਨਹੀਂ ਸੀ ਸਾਈਕਲ ਮਿੱਤਰਾਂ ਨੂੰ, ਹੁਣ ਤਾਂ ਗੱਭਰੂ ਸ਼ੋਅ ਵੀ ਲਾਉਂਦਾ ਹੈਲੀਕਾਪਟਰ ਤੇ। ਬਚਪਨ ਤੋਂ ਸੀ ਸੁਪਨਾ ਮੈਨੂੰ ਲਿਖਣੇ ਗਾਉਣੇ ਦਾ, ਦਿਲ ਦੇ ਵਿੱਚ ਸੀ ਚਾਅ ਬੜਾ ਇੱਕ ਰੀਲ ਕਢਾਉਣੇ ਦਾ। ਗੀਤ ਲਿਖਾਇਆ ਸਾਗਰ ਸੱਕਾਂ ਵਾਲੀ ਵਾਲੇ ਤੋਂ, ਹੁਣ ਗਾਣਾ ਮੇਰਾ ਚੱਲਦਾ ਦੇਖ ਲੈ ਹਰੇਕ ਟਰੈਕਟਰ ਤੇ। ਪਿੰਡ ਵਿੱਚ ਮੰਗਿਆ ਮਿਲਦਾ ਨਹੀਂ ਸੀ ਸਾਈਕਲ ਮਿੱਤਰਾਂ ਨੂੰ, ਹੁਣ ਤਾਂ ਗੱਭਰੂ ਸ਼ੋਅ ਵੀ ਲਾਉਂਦਾ ਹੈਲੀਕਾਪਟਰ ਤੇ। ਹੁਣ ਤਾਂ ਗੱਭਰੂ ਸ਼ੋਅ ਵੀ ਲਾਉਂਦਾ ਹੈਲੀਕਾਪਟਰ ਤੇ। ਹੁਣ ਤਾਂ ਗੱਭਰੂ ਸ਼ੋਅ ਵੀ ਲਾਉਂਦਾ ਹੈਲੀਕਾਪਟਰ ਤੇ।